ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4-5 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਆਉਂਦੇ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਜੇਕਰ ਅੱਜ ਰਾਤ ਦੀ ਆਪਾਂ ਗੱਲ ਕਰ ਲੈਂਦੇ ਹਾਂ ਜੀ, ਪੰਜਾਬ ਦਾ ਮੌਸਮ ਦੇਖੀਏ ਤਾਂ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੌਸਮ ਸਾਫ਼ ਬਣਿਆ ਹੋਇਆ। ਸ਼ਿਮਲਾ, ਉੱਤਰਕਾਸ਼ੀ ਦੇ ਲਾਗੇ ਇੱਕ ਜਿਹੜਾ ਬੱਦਲ ਬਣਿਆ ਹੋਇਆ, ਜਿਹੜਾ ਕਿ ਨਾਲ ਲੱਗਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰਕੇ ਇੱਥੇ ਛਿੱਟੇ ਛਰਾਟੇ ਮੀਂਹ ਲਵਾ ਸਕਦਾ। ਪੰਜਾਬ ਦੇ ਵਿੱਚ ਕੋਈ ਮੀਂਹ ਦੇ ਚਾਂਸ ਨਹੀਂ, ਗਰਮ ਮੌਸਮ ਹੈ ਅਤੇ ਗਰਮ ਰਹੇਗਾ। ਅੱਜ ਦੀ ਰਾਤ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਹੁੰਮਸ ਅਤੇ ਗਰਮੀ ਉਸੇ ਤਰ੍ਹਾਂ ਚੱਲ ਰਹੀ ਹੈ। ਮੈਕਸੀਮਮ ਟੈਂਪਰੇਚਰ ਚੜ੍ਹ ਰਹੇ ਨੇ, ਭਾਵੇਂ ਉਹ ਰਾਤਾਂ ਦੇ ਨੇ, ਭਾਵੇਂ ਮਿਨੀਮਮ ਟੈਂਪਰੇਚਰ ਨੇ, ਭਾਵੇਂ ਦਿਨਾਂ ਦੇ ਨੇ, ਵਾਧਾ ਟੈਂਪਰੇਚਰ ਦੇ ਵਿੱਚ ਹੋ ਰਿਹਾ। ਜਿੱਥੇ ਰਾਤਾਂ ਦੇ ਟੈਂਪਰੇਚਰ 16, 17, 18 ਦੇ ਆਸ-ਪਾਸ ਚੱਲ ਰਹੇ ਸੀ, ਹੁਣ ਵੱਧ ਕੇ 23, 24, 25 'ਤੇ ਜਾ ਚੁੱਕੇ ਨੇ। ਇਹਨਾਂ ਦੇ ਵਿੱਚ ਹੋਰ ਵਾਧਾ ਹੋਏਗਾ ਅਗਲੇ 48 ਘੰਟਿਆਂ ਦੇ ਵਿੱਚ। ਅਗਲੇ 2 ਦਿਨ ਮੌਸਮ ਗਰਮ ਅਤੇ ਖੁਸ਼ਕ ਰਹਿੰਦਾ ਜਾ ਰਿਹਾ ਜੀ। ਕਿਤੇ ਕਿਤੇ ਹਲਕੀ ਈਸਟ ਵਿੰਡ ਚੱਲੇਗੀ ਅਗਲੇ 2 ਦਿਨਾਂ ਦੇ ਵਿੱਚ, ਅਤੇ ਜਿਵੇਂ ਜਿਵੇਂ ਦਿਨ ਚੜ੍ਹੇਗਾ, ਉਸ ਤੋਂ ਬਾਅਦ ਕਿਤੇ ਕਿਤੇ ਪੱਛਮ ਦੀ ਵਾਪਸੀ ਹੋ ਸਕਦੀ ਹੈ। ਸੋ ਇਹ ਸਿਲਸਿਲਾ ਚੱਲਦਾ ਰਹਿਣਾ। ਸੋ ਅਗਲੇ ਦਿਨਾਂ ਦੇ ਲਈ ਯੈਲੋ ਅਲਰਟ ਵੀ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਅਗਲੇ 2 ਦਿਨਾਂ, 2-3 ਦਿਨਾਂ ਦੇ ਲਈ। ਉਸ ਤੋਂ ਬਾਅਦ ਜੀ ਇੱਕ ਪੱਛਮੀ ਸਿਸਟਮ ਜਿਹੜਾ ਕਿ ਸਰਗਰਮ ਹੋਵੇਗਾ, ਕਹਿ ਸਕਦੇ ਹਾਂ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਹਾਲਾਂਕਿ ਜ਼ਿਲ੍ਹੇਵਾਰ ਅੰਕੜੇ ਤੁਹਾਨੂੰ ਜਿਹੜੇ ਆ ਅਸੀਂ ਆਉਂਦੇ ਦਿਨਾਂ ਦੇ ਵਿੱਚ ਪੇਸ਼ ਕਰਾਂਗੇ ਤੁਹਾਡੇ ਸਾਹਮਣੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਝੱਖੜ ਦੀ ਉਮੀਦ ਰਹੇਗੀ। ਅਤੇ ਇਹ ਸਿਸਟਮ ਦੇ ਸਦਕਾ ਮੀਂਹ ਦੇ ਚਾਂਸ ਬਣਦੇ ਹੋਏ ਨੇ। ਤੇਜ਼ ਹਨੇਰੀ ਚੱਲ ਸਕਦੀ ਹੈ, ਜਿਹਦੀ ਰਫ਼ਤਾਰ ਹੋ ਸਕਦੀ ਹੈ 60-70 ਕਿਲੋਮੀਟਰ। ਇਸ ਤੋਂ ਵੀ ਉੱਤੇ ਦੀ ਰਫ਼ਤਾਰ ਦੀ ਹਨੇਰੀ ਚੱਲਣ ਦੀ ਉਮੀਦ ਹੈਗੀ ਆ। ਕਿਤੇ ਕਿਤੇ ਜਿਹੜੀ ਉਮੀਦ ਆ ਉਹ 80 ਤੋਂ ਲੈ ਕੇ 100 ਕਿਲੋਮੀਟਰ ਦੀ ਹਵਾਵਾਂ ਦੀ ਵੀ ਲੱਗ ਰਹੀ ਹੈ, ਕਿਉਂਕਿ ਸਿਸਟਮ ਇਹਨੂੰ ਸਪੋਰਟ ਮਿਲ ਰਹੀ ਹੈ ਹੀਟ ਦੀ ਵੀ ਅਤੇ ਐਂਟੀ ਸਰਕੂਲੇਸ਼ਨ ਹਵਾਵਾਂ ਦੀ ਵੀ। ਸੋ ਇਹ ਸਿਸਟਮ ਜੇ ਮਈ ਦੇ ਪਹਿਲੇ 4-5 ਦਿਨਾਂ ਦੇ ਵਿੱਚ ਆਵੇਗਾ। ਦੂਜਾ ਸਿਸਟਮ ਵੀ ਇਹਦੇ ਨਾਲ ਬੈਕ ਟੂ ਬੈਕ ਆਵੇਗਾ। ਫਿਲਹਾਲ ਆਪਾਂ ਪਹਿਲੇ ਸਿਸਟਮ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਅਤੇ ਇਹਦੇ ਵਿੱਚ ਵੱਡੇ ਲੈਵਲ 'ਤੇ ਮੀਂਹ ਜਿਹੜੇ ਆ ਦਰਜ ਹੋਣ ਦੀ ਪੂਰੀ ਉਮੀਦ ਜਿਹੜੀ ਆ ਬਣ ਚੁੱਕੀ ਹੈ। ਇਸ ਤੋਂ ਇਲਾਵਾ ਜੀ ਨਕਸ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿੱਥੇ ਤੁਹਾਨੂੰ ਹਰਾ ਰੰਗ ਨਜ਼ਰ ਆ ਰਿਹਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣਗੇ। 1 ਤਰੀਕ ਤੋਂ ਮਾਝਾ ਦੁਆਬਾ ਖੇਤਰ ਕਵਰ ਹੋ ਸਕਦਾ, ਜਿਵੇਂ ਕਿ ਨਕਸ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਮਾਲਵਾ ਖੇਤਰ ਫਿਰ 2 ਤਰੀਕ ਨੂੰ ਕਵਰ ਹੋ ਸਕਦਾ। ਸੋ ਇਸੇ ਤਰ੍ਹਾਂ ਇਹ ਸਿਲਸਿਲਾ ਚੱਲੇਗਾ 1, 2, 3 ਤਰੀਕ ਤੱਕ, ਜਾਂ ਕਹਿ ਲਈਏ 4 ਦੀ ਸਵੇਰ ਤੱਕ ਇਹ ਸਿਸਟਮ ਸਰਗਰਮ ਰਹੇਗਾ ਅਤੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੀ ਉਮੀਦ ਬਣੇਗੀ। ਅਤੇ ਜਦੋਂ ਸਿਸਟਮ ਲੰਘੇਗਾ, ਉਸ ਤੋਂ ਬਾਅਦ ਟੈਂਪਰੇਚਰ ਹੇਠਾਂ ਆਉਣਗੇ, ਘੱਟੋ ਘੱਟ 7-8 ਡਿਗਰੀ ਜਾਂ ਕਿਤੇ ਕਿਤੇ 10 ਡਿਗਰੀ ਦੀ ਗਿਰਾਵਟ ਦੇ ਨਾਲ 34-35 ਡਿਗਰੀ ਦੇ ਟੈਂਪਰੇਚਰ ਆ ਸਕਦੇ ਨੇ ਦਿਨਾਂ ਦੇ, ਅਤੇ ਰਾਤਾਂ ਦੇ ਪਾਰੇ ਦੇ ਵਿੱਚ ਵੀ ਵੱਡੀ ਗਿਰਾਵਟ ਜਿਹੜੀ ਦਰਜ ਕੀਤੀ ਜਾਵੇਗੀ। ਇਸ ਤੋਂ ਬਾਅਦ ਫਿਰ ਜਿਹੜਾ ਦੂਜਾ ਸਿਸਟਮ ਆਵੇਗਾ, ਉਹਦੇ ਵਿੱਚ ਹੋਰ ਟੈਂਪਰੇਚਰ ਹੇਠਾਂ ਜਾਣ ਦੀ ਉਮੀਦ ਰਹੇਗੀ। ਸੋ ਆਉਂਦੇ ਦਿਨਾਂ ਦੀ ਅਪਡੇਟ ਤੁਹਾਨੂੰ ਜਿਹੜੀ ਹੈ ਇਸ ਸਿਸਟਮ ਬਾਰੇ ਦਿੰਦੇ ਰਹਾਂਗੇ। ਸ਼ੁਕਰੀਆ।